ਪਿਛਲੇ ਤਿੰਨ ਚਾਰ ਦਿਨ ਤੋਂ ਬਾਘਾ ਪੁਰਾਣਾ ਵਿਖੇ ਵੱਡੀ ਪੱਧਰ ਤੇ ਚੋਰੀਆਂ ਤੇ ਲੁੱਟ ਖੋਹ ਦੇ ਮਾਮਲੇ ਹੋਏ ਆ। ਦੋ ਤਿੰਨ ਪੈਟਰੋਲ ਪੰਪ ਪਿਛਲੇ ਦਿਨੀ ਲੁੱਟੇ ਆ ਤੇ ਅੱਜ ਸਵੇਰ ਵੀ ਬਾਘਾ ਪੁਰਾਣਾ ਵਿਖੇ ਜਿਹੜੇ ਅ, ਪੈਟਰੋਲ ਪੰਪ ਤੇ ਸ਼ੈਲਰਾਂ ਤੇ ਲੁੱਟ ਖੋਹ ਹੋਈ ਆ, ਇੱਕ ਤਿਜੋਰੀ ਚੁੱਕਣ ਦਾ ਮਾਮਲਾ ਵੀ ਸਾਹਮਣੇ ਆਇਆ। ਕਿਵੇਂ ਦੇਖਦੇ ਹੋ ਜੀ?
ਬਹੁਤ ਹੀ ਵੱਡਾ ਸਰਕਾਰ ਦਾ ਫੇਲੀਅਰ ਹੈ। ਬਾਘੇ ਪੁਰਾਣੇ ਦੇ ਵਿੱਚ ਪਰਸੋਂ ਇੱਕ ਸ਼ੈਲਰ ਤੇ ਚਾਰ ਪੈਟਰੋਲ ਪੰਪ, ਰਾਤ ਤਿੰਨ ਸ਼ੈਲਰ, ਦੋ ਪੈਟਰੋਲ ਪੰਪ, ਜਿਨ੍ਹਾਂ ਤੇ ਬਹੁਤ ਵੱਡੀ ਲੁੱਟ ਹੋਈ। ਇਹਨੂੰ ਮੈਂ ਚੋਰੀ ਨਹੀਂ ਕਹਿ ਸਕਦਾ, ਬਹੁਤ ਵੱਡਾ ਡਾਕਾ, ਕਿਉਂਕਿ ਇੱਕ ਸੇਫ ਲੈ ਜਾਣੀ ਜਿਹੜੀ ਕਿ ਸਭ ਤੋਂ ਸੇਫ ਹੁੰਦੀ ਹੈ ਆੜ੍ਹਤੀਆਂ ਕੋਲੇ ਜਾਂ ਸ਼ੈਲਰ ਵਾਲਿਆਂ ਕੋਲੇ, ਉਹ ਸੇਫ ਚੁੱਕ ਕੇ ਬਹੁਤ ਵੱਡੀ ਨਰੋਈ ਪੇਟੀ ਹੁੰਦੀ ਹੈ ਜਿਹਦੇ ਵਿੱਚ ਕੈਸ਼ ਲੁਕੋ ਕੇ ਰੱਖਦੇ ਨੇ ਸਾਰੇ ਕਿ ਸੇਫ ਰਵੇ ਕੈਸ਼ ਸਾਡਾ, ਉਹਨੂੰ ਹੀ ਚੁੱਕ ਕੇ ਲੈ ਜਾਣਾ। ਘੱਟੋ ਘੱਟ ਅੱਠ ਤੋਂ ਦਸ ਬੰਦੇ ਉਹਨੂੰ ਚੁੱਕ ਕੇ ਲਿਜਾ ਸਕਦੇ, ਇਹਦੋਂ ਘੱਟ ਨਹੀਂ। ਤੇ ਮੈਂ ਸਮਝਦਾ ਕਿ ਜ਼ਿਲ੍ਹੇ ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਆਏ ਦਿਨ ਕਤਲੋਗਾਰਤ, ਪੰਜਾਬ ਦੇ ਵਿੱਚ ਕਿਤੇ ਡਾਕੇ, ਕਿਤੇ ਕਤਲ ਦੀਆਂ ਵਾਰਦਾਤਾਂ, ਅੱਜ ਕੋਈ ਵੀ ਸੇਫ ਨਹੀਂ। ਹਰੇਕ ਬੰਦਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜੇ ਰਹਿਣਾ ਤੇ ਆਪਦੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸਾਰੇ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ, ਪਰ ਪਤਾ ਨਹੀਂ ਕਿਸ ਕਰਕੇ ਪ੍ਰਸ਼ਾਸਨ ਦਾ ਵੀ ਕੋਈ ਧਿਆਨ ਨਹੀਂ ਤੇ ਸਰਕਾਰ ਦਾ ਵੀ ਕੋਈ ਧਿਆਨ ਨਹੀਂ। ਜਿਹੜਾ ਸੂਬੇ ਦਾ ਮੁੱਖ ਮੰਤਰੀ ਹੈ ਉਹ ਐਸ਼ੋ ਆਰਾਮ ਦੇ ਵਿੱਚ ਇਕੱਲਾ ਲੱਗਿਆ ਹੋਇਆ, ਜਿਹੜੇ ਐਮ ਐਲ ਏ ਹੈ ਉਹ ਵੀ ਹਲਕਿਆਂ ਵੱਲ ਕੋਈ ਧਿਆਨ ਨਹੀਂ, ਨਾ ਕੋਈ ਇੱਥੇ ਵੜਦਾ। ਇਸ ਕਰਕੇ ਸਭ ਤੋਂ ਵੱਡਾ ਫੇਲੀਅਰ ਮੈਂ ਗਿਣੂੰਗਾ ਇਹ ਸਰਕਾਰ ਦਾ ਕਿ ਅੱਜ ਸ਼ਹਿਰ ਵਾਸੀ ਜਿਹੜੇ ਬਹੁਤ ਸਹਿਮੇ ਸਹਿਮੇ ਮਹਿਸੂਸ ਕਰਦੇ।